ਸਪੀਡ ਦੇਖੋ ਨਾ ਜੀ,
ਉਹ ਰੋਕ।
ਰੋਕਦੇ ਕਿਉਂ ਨਹੀਂ ਹੋਣਾ?
ਇਹ ਕਿਸੇ ਨਾ ਕਿਸੇ ਨੂੰ ਅੱਜ ਮਾਰਨਗੇ, ਦੇਖੋ ਤੁਹਾਡੇ ਸਾਹਮਣੇ।
ਇਹ ਕਿਸੇ ਦਾ ਨੁਕਸਾਨ ਕਰਨਗੇ ਜੀ, ਇਹ ਪਿੱਛੇ ਵੀ ਨੁਕਸਾਨ ਕਰਕੇ ਆਏ ਨੇ ਕਿਸੇ ਦਾ।
ਇਹਦੇ ਵਿਜੀਲੈਂਸ ਦੀ ਰੇਡ ਸੁਣਿਆ ਪਈ ਆ ਪਿੱਛੇ।
ਹੋ ਸਕਦਾ ਕਿਸੇ ਦਾ ਇਹ ਕੋਈ ਕਾਂਡ ਕਰਕੇ ਆਇਆ ਨੇ।
ਕਰਕੇ ਹੀ ਆਏ ਨੇ, ਦੇਖ ਲਓ ਤੁਸੀਂ ਚਲਾਉਣ ਤੋਂ ਤਰੀਕੇ ਤੋਂ ਦੇਖ ਸਕਦੇ ਹੋ।
ਜਾਂ ਇਹਨਾਂ ਦਾ ਨਸ਼ਾ ਕੀਤਾ ਹੋਇਆ ਪੱਕਾ ਕੋਈ।
ਨਸ਼ਾ ਕੀਤਾ ਹੋਇਆ ਜੀ ਇਹਨਾਂ ਦਾ ਜਾਂ ਇਹਨਾਂ ਦੀ ਗੱਡੀ 'ਚ ਕੁਝ ਹੈਗਾ, ਤੁਸੀਂ ਦੇਖ ਸਕਦੇ ਹੋ ਆਪ। ਹੱਥ ਸਾਲਾ ਦੇ ਰਿਹਾ ਲੈ, ਮਾਰ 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 ਕੰਧ 'ਚ ਰੋਕ ਉਹਨੂੰ ਖੜੀ ਖੜੀ
ਹੋਰ ਘਬਰਾ
ਹਾਂਜੀ, ਹੁਣ ਦੱਸੋ ਕੀ ਗੱਲ ਹੋ ਗਈ ਸੀ? ਗੱਡੀ ਕੋ ਮੋਟਰਸਾਈਕਲ ਕਿਉਂ ਭਜਾ ਕੇ?
ਸਾਡੇ ਉੱਤੇ ਚਾੜ ਦੇਣੀ ਤੁਹਾਡੀ ਗੱਡੀ।
ਤੁਸੀਂ ਕੌਣ ਜੀ? ਉਹ ਵੀਰੇ, ਤੁਹਾਨੂੰ ਦੱਸ ਫਿਰ ਭੁਲੇਖੇ ਨਾਲ ਹੋ ਗਿਆ ਕੰਮ।
ਪਤਾ ਕੀ
ਨਹੀਂ ਨਹੀਂ,
ਭੁਲੇਖੇ ਨਾਲ ਨਹੀਂ ਜੀ,
ਹੈ ਸਰ ਜੀ, ਅਸੀਂ ਇਕੱਲੇ ਕਹਿ ਰਹੇ ਹਾਂ ਸਾਰੇ ਜਾਣੇ।
ਭੁਲੇਖੇ ਨਾਲ ਨਹੀਂ ਹੋਇਆ ਜੀ। ਤੁਸੀਂ ਗੱਡੀ ਇੰਨੀ ਭਜਾ ਕੇ ਲੈ ਕੇ ਆਏ ਹੋ।
ਉਹ ਵੀਰੇ, ਸਾਡਾ ਕੋਈ ਹੋਰ ਮੈਟਰ ਸੀਗਾ।
ਮੈਟਰ ਸਰ ਕੋਈ ਵੀ ਹੋਵੇ,
ਕੋਈ ਗੱਲ ਨਹੀਂ, ਕੋਈ
ਜਾਣ ਦਾ ਵਰਗਲਾ ਵੀ ਕਿਸੇ ਦਾ ਵੀ ਨਹੀਂ ਹੈਗਾ।
ਪਰ ਤੁਸੀਂ ਕਿਸੇ ਦਾ ਨੁਕਸਾਨ ਕਰ ਰਹੇ ਹੋ।
ਮੈਂ
ਸੋਨੂੰ ਕੁਛ ਨਹੀਂ, ਗਲਤ ਫਹਿਮੀ ਨਾਲ ਤਾਂ ਨਹੀਂ ਬਾਈ।
ਉਹ ਇਸ ਤੇ ਗਲਤ ਫਹਿਮੀ ਨਾਲ ਭਜਾਈ ਗਿਆ ਯਾਰ।
ਗੱਡੀ ਤੁਸੀਂ ਇੰਨੀ ਭਜਾ ਕੇ ਲੰਘੇ, ਅਸੀਂ ਮੋਟਰਸਾਈਕਲ ਤੇ ਆ ਰਹੇ ਸੀਗੇ।
ਕਿਹੜੀ ਗੱਡੀ?
ਸਵਿਫਟ ਗੱਡੀ ਜੀ ਤੁਹਾਡੀ।
ਸਵਿਫਟ ਗੱਡੀ ਰੋਡ ਤੇ ਖੜੀ ਆ।
ਗੱਡੀ ਉਹ ਤਾਂ ਕਹਿ ਕੇ ਲੰਘਿਆ, ਕਿਤੇ ਪੁਲਿਸ ਵਾਲਾ ਭਜਾ ਕੇ ਲੰਘਿਆਗਾ।
ਵੀਰੇ, ਸਾਡਾ ਕੋਈ ਮੈਟਰ ਸੀਗਾ, ਸਾਡੇ ਪਿੱਛੇ ਤੋਂ ਸੱਚੀ ਗੱਲ ਸੀ।
ਤੁਹਾਨੂੰ ਪਤਾ ਲੱਗਿਆ ਤੁਹਾਡੇ ਪਿੱਛੇ, ਉੱਥੇ ਵੀ ਕਹਿ ਰਹੇ ਨੇ ਸਾਰੇ।
ਹਾਂ ਹਾਂ,
ਚੱਲ ਅਸੀਂ ਉਹ ਨਹੀਂ, ਸਾਨੂੰ ਕੋਈ ਦਿੱਕਤ ਆ।
ਸਰ ਪਤਾ ਤੁਹਾਡੀ ਗਲਤੀ ਮੰਨੋ ਯਾਰ।
ਧੰਨਵਾਦ ਵੀਰੇ, ਧੰਨਵਾਦ।
ਧੰਨਵਾਦ ਜੀ, ਪਰ ਤੁਸੀਂ ਨਾ ਹੁਣ ਵੀ ਹੌਲੀ ਚਲੋ, ਪੈਂਦੇ
ਉਹ ਯਾਰ,
ਹਾਂ ਹਾਂ,
ਹੋ ਤੁਸੀਂ। ਜਾਂ ਚੜ੍ਹ ਜਾਓ ਰੋਡ ਦੇ ਕਿਤੇ ਹੋਰ ਲੰਘਣਾ, ਸਿੱਧੀ ਗੱਲ ਕਹਾਂ।
ਕੋਈ ਗੱਲ ਨਹੀਂ, ਵੀਡੀਓ ਹੀ ਬਣਾ ਲਈ ਤੁਹਾਡੀ।
ਹੁਣ ਸਭ ਦੇਖੀ ਕੀ ਆ ਮੈਂ ਤੇਰਾ ਪੈਕ
ਵੀਡੀਓ ਬਣਾ।
ਸਾਡਾ ਨੁਕਸਾਨ ਹੋ ਜਾਂਦਾ ਜੀ, ਅਸੀਂ ਕੀ ਕਰਦੇ? ਅਸੀਂ ਤੁਸੀਂ ਪਤਾ ਕਿੰਨਾ ਕਿਵੇਂ ਭਜਾ ਕੇ ਆਏ ਹੋ ਤੁਸੀਂ
ਕੀ ਕਰਾਓ ਜੀ ਇਹਦਾ ਹੁਣ ਯਾਰ, ਬੰਦਾ ਘਬਰਾ ਗਿਆ ਬਾਈ। ਤੁਸੀਂ ਬੈਠ ਜਾਓ ਕਿਤੇ ਯਾਰ, ਸਿੱਧੀ ਜਿਹੀ ਗੱਲ ਆ, ਬੈਠ ਹੀ ਜਾਓ।
ਯਾਰ। ਪਿੱਛੋਂ ਗੱਡੀ ਭਜਾਈ ਆਉਂਦੇ ਨੇ ਯਾਰ, ਸਾਡੇ ਲਵੋ ਦੀ ਐਂ ਲੰਘੇ ਨੇ ਗੱਡੀ ਭਜਾ ਕੇ, ਉੱਥੇ ਗੱਡੀ ਛੱਡਿਆ ਕੱਟ ਮਾਰ ਕੇ ਦੋ ਤਿੰਨ ਜਣਿਆਂ ਦਾ ਨੁਕਸਾਨ ਕਰਕੇ ਆਏ ਹੋਣੇ
ਧੰਨਵਾਦ। ਸਾਨੂੰ ਤਾਂ ਕੋਈ ਹੋਰ ਗਲਤ ਨਹੀਂ।
ਉਹ ਪਿੱਛੇ।
ਗਲਤ ਫਹਿਮੀ ਨਹੀਂ ਰੱਖਣੀ।
ਹਾਲਾ ਜੀ ਤੁਸੀਂ ਮੈਂ ਨਾ ਚਕਾਈ ਬਣਾ ਲਓ।
ਇੱਧਰੋਂ ਹੀ ਚੱਲ ਪਾ, ਇੱਧਰੋਂ ਚੱਲ ਯਾਰ।